ਬੰਦੇ ਨੇ ਬ੍ਰਾਂਡਡ ਜਰਾਬਾਂ ਮੰਗਾਈਆਂ ਸੀ, ਭੇਜਤੀਆਂ ਬਿਲਕੁਲ ਦੇਸੀ।
ਬੰਦੇ ਨੇ ਜੁਰਾਬਾਂ ਲੈਣੀ ਸੀ ਬ੍ਰਾਂਡਡ, ਜਿਹੜਾ ਪੂਰਾ ਨਾਮ ਹੈਗਾ ਮਾਰਕ ਜੈਕੋਬ, ਉਹ ਬ੍ਰਾਂਡਡ ਹੈਗੀ। ਤਾਂ ਅਗਲੇ ਨੇ ਦੇਖਿਆ ਉੱਥੇ ਸਾਈਟ ਤੇ ਮਾਰਕ ਜੈਕੋਬ ਦਿਖਾ ਰਹੇ ਨੇ, ਬਿਲਕੁਲ।
ਐਡਵਰਟਾਈਜ਼ਮੈਂਟ ਹੋਈ।
ਤਾਂ ਅਗਲੇ ਨੇ ਆਰਡਰ ਕਰਤੇ, 276 ਰੁਪਏ ਦੇ ਸੀਗੇ ਮੋਜੇ। ਲੇਕਿਨ ਜਦ ਆਏ ਉਹਦੇ ਵਿੱਚ ਮਾਰਕ ਜੈਕੋਬ ਨਹੀਂ ਸੀਗਾ, ਸਿਰਫ ਮਾਰਕ ਸੀਗਾ। ਹੁਣ ਆਮ ਆਦਮੀ ਤਾਂ ਇਹ ਕਹਿੰਦਾ ਚੱਲ ਮਾਰਕ ਉਹੀ ਹੋਣਾ, ਤਾਂ ਰੱਖ ਲੈਂਦਾ, ਖਤਮ ਗੱਲ। ਲੇਕਿਨ ਇਹ ਐਜੂਕੇਟਿਡ ਹੋਣਾ ਤੇ ਕੁਆਲਿਟੀ ਵੀ ਨਹੀਂ ਠੀਕ ਹੋਣੀ। ਤਾਂ ਅਗਲੇ ਨੇ ਚੈੱਕ ਕੀਤਾ ਕਿ ਬ੍ਰਾਂਡਡ ਨਹੀਂ ਹੈ, ਤਾਂ ਇਹਨੂੰ ਮਿਸ ਬ੍ਰਾਂਡਿੰਗ ਕਹਿੰਦੇ ਨੇ। ਤਾਂ ਕੋਈ ਤੁਹਾਨੂੰ ਕੁਝ ਕਹਿ ਕੇ ਕੁਝ ਹੋਰ ਵੇਚ ਰਿਹਾ, ਤਾਂ ਅਗਲੇ ਨੇ ਕੰਜ਼ਿਊਮਰ ਕੋਰਟ 'ਚ ਕੇਸ ਪਾਤਾ। ਡਾਰਕ ਵਰਡ ਇਸ ਲਈ ਯੂਜ਼ ਹੈ ਕਿ ਅੰਧੇਰਾ। ਤੇ ਆਨਲਾਈਨ ਸ਼ਾਪਿੰਗ 'ਚ ਕੀ ਕਰਦੇ ਨੇ, ਚੀਜ਼ਾਂ ਛੁਪਾ ਜਾਂਦੇ ਆ, ਅੰਧੇਰੇ 'ਚ ਪਾ ਦਿੰਦੇ ਆ ਤੇ ਤੁਹਾਨੂੰ ਲੁੱਟ ਲੈਂਦੇ ਨੇ। 2 ਲੱਖ ਰੁਪਏ ਬੰਦੇ ਨੂੰ ਦੇਣੇ, 25 ਲੱਖ ਰੁਪਏ ਕੰਜ਼ਿਊਮਰ ਵੈਲਫੇਅਰ ਫੰਡ 'ਚ ਜਾਣਗੇ। ਇਸ ਲਈ ਜ਼ੋਰਦਾਰ ਜੁਰਮਾਨਾ ਲਗਾਇਆ ਤਾਂ ਕਿ ਇਹ ਠੀਕ ਹੋਣ ਤੇ ਲੋਕਾਂ ਨੂੰ ਲੁੱਟਣ ਤੇ ਰੁਕਣ। ਜਦੋਂ ਆਨਲਾਈਨ ਸ਼ਾਪਿੰਗ ਸ਼ੁਰੂ ਹੋਈ ਸੀ ਜਦ ਸੀਗੀ, ਸਹੀ ਗੱਲ ਹੈ, ਲੇਕਿਨ ਧੀਰੇ ਧੀਰੇ ਜਦ ਚਲਨ ਵੱਧ ਗਿਆ ਤਾਂ ਆਨਲਾਈਨ ਕੰਪਨੀਆਂ ਆਪਣੀ ਧੋਖੇ 'ਚ ਆ ਗਈ।
ਸਤਿ ਸ਼੍ਰੀ ਅਕਾਲ। ਬਹੁਤ ਜ਼ਿਆਦਾ ਖਰੀਦਦਾਰੀ ਜਿਹੜੀ ਹੁਣ ਲੋਕਾਂ ਦੀ ਹੋ ਗਈ ਹੈ, ਇੱਥੋਂ ਤੱਕਰ ਕਿ ਨੂਣ ਮਿਰਚ ਵੀ ਮੰਗਾਉਣਾ ਹੋਵੇ ਆਨਲਾਈਨ ਮੰਗਾਉਂਦੇ ਨੇ। ਪਰ ਇਸ ਆਨਲਾਈਨ ਦੇ ਚੱਕਰ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਇੱਕ ਡਾਰਕ ਪੈਟਰਨ ਸ਼ਬਦ ਦਾ ਇਸਤੇਮਾਲ ਹੁੰਦਾ ਹੈ। ਹਾਲਾਂਕਿ ਪਿੱਛੇ ਜੇ ਉਹਨੂੰ ਲੈ ਕੇ ਐਡਵਾਈਜ਼ਰੀ ਵੀ ਇੱਕ ਜਾਰੀ ਹੋਈ ਸੀ, ਪਰ ਕੰਪਨੀਆਂ ਨੇ ਕਾਹਨੂੰ ਹਟਦੀਆਂ ਨੇ, ਕਿਉਂਕਿ ਪ੍ਰੋਫਿਟ ਬਹੁਤ ਮੋਟੇ ਨੇਗੇ ਇਹਦੇ ਵਿੱਚ। ਖੈਰ, ਜੇ ਦੇਖਿਆ ਜਾਵੇ ਜਦੋਂ ਮਾਮਲੇ ਇਹ ਕੋਰਟਾਂ ਦੇ ਵਿੱਚ ਜਾਂਦੇ ਨੇ ਤਾਂ ਫਿਰ ਇਹਨਾਂ ਮਾਮਲਿਆਂ ਦੇ ਉੱਤੇ ਸੁਣਵਾਈ ਵੀ ਕਹਿ ਸਕਦੇ ਹਾਂ ਓਡੀ ਸਖਤ ਹੁੰਦੀ ਹੈ ਤੇ ਜੁਰਮਾਨੇ ਵੀ। Amazon ਦੇ ਨਾਲ ਜੁੜਿਆ ਇਹ ਮਾਮਲਾ ਹੈ ਜਿਹਦੇ ਵਿੱਚ 25 ਲੱਖ ਰੁਪਇਆ ਤਾਂ ਸਿੱਧੇ ਤੌਰ ਤੇ ਜੇ ਕਿਹਾ ਜਾਵੇ ਕੋਰਟ ਨੇ ਭਰਨ ਵਾਸਤੇ ਕਿਹਾ ਹੈਗਾ ਲੀਗਲ ਏਡ ਵਾਸਤੇ, ਤੇ ਨਾਲ ਹੀ 2 ਲੱਖ ਰੁਪਇਆ ਜੁਰਮਾਨਾ, ਜਿੰਨੇ ਪੈਸਿਆਂ ਦਾ ਸਮਾਨ ਮੰਗਾਇਆ ਸੀ ਉਹਦੇ ਤੇ 9% ਅਲੱਗ ਤੋਂ, ਯਾਨੀ ਕਿ ਇੱਕ ਚੰਗਾ ਖਾਸਾ ਜੁਰਮਾਨਾ ਜਿਹੜਾ ਲਾਇਆ ਉਹ ਇਸ ਕਰਕੇ ਕਿਉਂਕਿ ਬੰਦੇ ਨੇ ਬ੍ਰਾਂਡਡ ਜਰਾਬਾਂ ਮੰਗਾਈਆਂ ਸੀ, ਭੇਜਤੀਆਂ ਬਿਲਕੁਲ ਦੇਸੀ। ਤੇ ਆਮ ਤੌਰ ਤੇ ਅਸੀਂ ਸੁਣਦੇ ਹਾਂ ਤੇ ਕਈਆਂ ਨਾਲ ਹੁੰਦਾ, ਪਰ ਲੋਕ ਇਸ ਚੀਜ਼ ਨੂੰ ਬੜੇ ਹਲਕੇ ਚ ਲੈ ਜਾਂਦੇ ਨੇ। ਸਾਡੇ ਨਾਲ ਪੰਕਜ ਚੰਦਕੋਟੀਆ ਜੀ ਨੇ, ਵਕੀਲ ਸਾਹਿਬ। ਵਕੀਲ ਸਾਹਿਬ, ਦੇਖੀਏ, ਡਾਰਕ ਪੈਟਰਨ ਸ਼ਬਦ ਹੀ ਇਸ ਤਰ੍ਹਾਂ ਦਾ, ਡਾਰਕ ਦਾ ਨਾਂ ਜਦੋਂ ਆਉਂਦਾ ਅਗਲਾ ਸਮਝ ਜਾਂਦਾ ਵੀ ਕੁਝ ਲੁਕਮਾ ਹੋਊਗਾ। ਇਹਦੇ ਨਾਮ ਦੇ ਉੱਤੇ ਜੇ ਕਿਹਾ ਜਾਵੇ ਇਸ ਪੂਰੇ ਜਿਹੜਾ ਮੈਂ ਮਾਮਲਾ ਦੱਸ ਰਿਹਾ ਸੀ ਇਹਦੇ ਵਿੱਚ ਕਿਵੇਂ ਯੂਜ਼ ਹੋਇਆ ਇਹਦਾ?
ਦੇਖੋ, ਮੈਂ ਪਹਿਲੇ ਡਾਰਕ ਪੈਟਰਨ ਦਾ ਮਤਲਬ ਸਮਝਾਉਂਦਾ। ਡਾਰਕ ਵਰਡ ਇਸ ਲਈ ਯੂਜ਼ ਹੈ ਕਿ ਅੰਧੇਰਾ। ਤੇ ਆਨਲਾਈਨ ਸ਼ਾਪਿੰਗ 'ਚ ਕੀ ਕਰਦੇ ਨੇ, ਚੀਜ਼ਾਂ ਛੁਪਾ ਜਾਂਦੇ ਆ, ਅੰਧੇਰੇ 'ਚ ਪਾ ਦਿੰਦੇ ਆ ਤੇ ਤੁਹਾਨੂੰ ਲੁੱਟ ਲੈਂਦੇ ਨੇ। ਹੁਣ ਇਹ ਮੌਜੂਦਾ ਕੇਸ 'ਚ ਇਹੀ ਹੋਇਆ, ਬੰਦੇ ਨੇ ਜੁਰਾਬਾਂ ਲੈਣੀ ਸੀ ਬ੍ਰਾਂਡਡ, ਜਿਹੜਾ ਪੂਰਾ ਨਾਮ ਹੈਗਾ ਮਾਰਕ ਜੈਕੋਬ, ਉਹ ਬ੍ਰਾਂਡਡ ਹੈਗੀ। ਤਾਂ ਅਗਲੇ ਨੇ ਦੇਖਿਆ ਉੱਥੇ ਸਾਈਟ ਤੇ ਮਾਰਕ ਜੈਕੋਬ ਦਿਖਾ ਰਹੇ ਨੇ, ਬਿਲਕੁਲ।
ਐਡਵਰਟਾਈਜ਼ਮੈਂਟ ਹੋਈ।
ਤਾਂ ਅਗਲੇ ਨੇ ਆਰਡਰ ਕਰਤੇ, 276 ਰੁਪਏ ਦੇ ਸੀਗੇ ਮੋਜੇ ਉਹ। ਲੇਕਿਨ ਜਦ ਆਏ ਉਹਦੇ ਵਿੱਚ ਮਾਰਕ ਜੈਕੋਬ ਨਹੀਂ ਸੀਗਾ, ਸਿਰਫ ਮਾਰਕ ਸੀਗਾ। ਹੁਣ ਆਮ ਆਦਮੀ ਤਾਂ ਇਹ ਕਹਿੰਦਾ ਚੱਲ ਮਾਰਕ ਉਹੀ ਹੋਣਾ, ਤਾਂ ਰੱਖ ਲੈਂਦਾ, ਖਤਮ ਗੱਲ। ਲੇਕਿਨ ਇਹ ਐਜੂਕੇਟਿਡ ਹੋਣਾ ਤੇ ਕੁਆਲਿਟੀ ਵੀ ਨਹੀਂ ਠੀਕ ਹੋਣੀ। ਤਾਂ ਅਗਲੇ ਨੇ ਚੈੱਕ ਕੀਤਾ ਕਿ ਬ੍ਰਾਂਡਡ ਨਹੀਂ ਹੈ, ਤਾਂ ਇਹਨੂੰ ਮਿਸ ਬ੍ਰਾਂਡਿੰਗ ਕਹਿੰਦੇ ਨੇ। ਤਾਂ ਕੋਈ ਤੁਹਾਨੂੰ ਕੁਝ ਕਹਿ ਕੇ ਕੁਝ ਹੋਰ ਵੇਚ ਰਿਹਾ, ਤਾਂ ਅਗਲੇ ਨੇ ਕੰਜ਼ਿਊਮਰ ਕੋਰਟ 'ਚ ਕੇਸ ਪਾਤਾ।
ਤਾਂ ਹੁਣ ਕੰਜ਼ਿਊਮਰ ਕੋਰਟ ਨੇ ਵੀ ਸਖਤ ਰਵੱਈਆ ਅਪਣਾਉਂਦੇ ਹੋਏ Amazon ਕੰਪਨੀ ਜਿੱਦੀ ਵੱਡੀ ਕੰਪਨੀ ਇਸ ਲਈ ਰੁਖ ਅਪਣਾਇਆ ਤਗੜਾ, ਕਿਉਂਕਿ Amazon ਨੂੰ ਕੀ ਫਰਕ ਪੈਣਾ 1000, 2000, 10,000, 15,000, ਲੱਖ ਰੁਪਏ ਨਾਲ। ਇਸ ਲਈ ਤਾਂ ਕਿ ਉਹਨਾਂ ਨੂੰ ਫਟਕਾ ਲੱਗੇ ਤੇ ਕਿ ਉਹਨੂੰ ਆਗੇ ਲਈ ਠੀਕ ਕਰਨ, ਇਸ ਲਈ ਭਾਰੀ ਜੁਰਮਾਨਾ ਲਾਇਆ ਕੋਰਟ ਨੇ। 2 ਲੱਖ ਰੁਪਏ ਬੰਦੇ ਨੂੰ ਦੇਣੇ, 25 ਲੱਖ ਰੁਪਏ ਕੰਜ਼ਿਊਮਰ ਵੈਲਫੇਅਰ ਫੰਡ 'ਚ ਜਾਣਗੇ। ਤਾਂ ਇਸ ਲਈ ਜ਼ੋਰਦਾਰ ਜੁਰਮਾਨਾ ਲਗਾਇਆ ਤਾਂ ਕਿ ਇਹ ਠੀਕ ਹੋਣ ਤੇ ਲੋਕਾਂ ਨੂੰ ਲੁੱਟਣ ਤੇ ਰੁਕਣ।
ਪਰ ਆਮ ਤੌਰ ਤੇ ਦੇਖਦੇ ਹਾਂ ਜੀ ਅਸੀਂ, ਆਫਰਸ ਬੜੇ ਆਉਂਦੇ ਰਹਿੰਦੇ ਨੇ। ਇਹ ਗੱਲ ਬਿਲਕੁਲ ਸਹੀ ਹੈ ਕਿ ਕਈ ਜਗ੍ਹਾ ਦੇ ਉੱਤੇ ਹੋ ਸਕਦਾ ਇਵੇਂ ਗਲਤ, ਕਈ ਥਾਵੇਂ ਸਹੀ ਵੀ ਜਾਂਦੀਆਂ ਚੀਜ਼ਾਂ, ਕਈ ਥਾਵੇਂ ਗਲਤ ਵੀ ਜਾਂਦੀਆਂ ਨੇਗੀਆਂ। ਇਹਦੇ ਵਿੱਚ ਜੇ ਦੇਖਿਆ ਜਾਵੇ ਆਖਰ ਲੋਕਾਂ ਅੱਗੇ ਕਿੰਨਾ ਹੁਣ ਸ਼ਾਪਿੰਗ ਕਰਨਾ ਜੇ ਕਿਹਾ ਜਾਵੇ ਭਰੋਸੇਮੰਦ ਰਹਿ ਗਿਆ ਆਨਲਾਈਨ ਸਾਈਟਸ ਤੇ, ਜਦੋਂ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਂਦੇ ਆ?
ਦੇਖੋ, ਆਨਲਾਈਨ ਸ਼ਾਪਿੰਗ ਦਾ ਚਲਨ ਵਾਧੂ ਹੋ ਗਿਆ ਹੈ ਫਿਜ਼ੀਕਲ ਨਾਲੋਂ, ਕਿਉਂਕਿ ਕਨਵੀਨੀਅੰਸ ਹੈਗੀ, ਘਰ ਬੈਠੇ ਕਰ ਦਿੰਦੇ ਹੋ, ਤੇ ਇਸੀ ਕਨਵੀਨੀਅੰਸ ਦੇ ਦੇਣ ਦੇ ਬਹਾਨੇ ਲੁੱਟ ਰਹੇ ਨੇ ਤੁਹਾਨੂੰ। ਤਾਂ ਮੇਰਾ ਤਾਂ ਇਹ ਕਹਿਣਾ ਹੈ ਕਿ ਫਿਜ਼ੀਕਲ ਸ਼ਾਪਿੰਗ ਬੈਟਰ ਹੈ, ਕਿਉਂਕਿ ਜੋ ਚੀਜ਼ ਦਿਖ ਰਹੀ ਹੈ, ਸਾਹਮਣੇ ਦਿਖ ਰਹੀ ਹੈ, ਤੁਸੀਂ ਲਓ, ਕਿੰਨੇ ਦੀ ਹੈ, ਕੁਆਲਿਟੀ ਫੀਲ ਕਰਕੇ ਲਓ। ਜੁੱਤੇ ਲੈਣੇ ਪਹਿਨ ਕੇ ਲਓ, ਬਿਨਾਂ ਪਹਿਨੇ ਜੁੱਤੇ ਤੁਸੀਂ ਮੰਗਾ ਲੈਂਦੇ ਹੋ, ਫਿਟ ਆਏ ਨਹੀਂ ਆਏ, ਫਿਰ ਵਾਪਸ ਕਰਨ 'ਚ ਦਿੱਕਤ, ਕੋਈ ਫਾਇਦਾ ਨਹੀਂ ਹੈ। ਆਨਲਾਈਨ ਸ਼ਾਪਿੰਗ ਇੱਕ ਬਹੁਤ ਬੜਾ ਧੋਖਾ ਹੈਗਾ ਲੋਕਾਂ ਨਾਲ ਤੇ ਉਹਨੂੰ ਅਵੋਇਡ ਕਰਨਾ ਚਾਹੀਦਾ, ਕਿਉਂਕਿ ਤੁਸੀਂ ਬਚ ਹੀ ਨਹੀਂ ਸਕਦੇ ਉਹਨਾਂ ਦੀ ਅਨਫੇਅਰ ਟ੍ਰੇਡ ਪ੍ਰੈਕਟਿਸ ਨਾਲ। ਹੁਣ ਇੱਕ ਹੋਰ ਕੇਸ ਸੀਗਾ ਅਜੀਓ ਬ੍ਰਾਂਡ ਦਾ। ਉਹਨਾਂ ਨੇ ਲੇਡੀਜ਼ ਪਰਸ ਇੱਕ ਲੇਡੀ ਨੇ ਆਰਡਰ ਕੀਤਾ, ਉਹਦੇ ਵਿੱਚ ਪ੍ਰਾਈਸ ਲਿਖੀ ਹੋਈ ਸੀ ਨੈਟ ਤੇ 36,000 ਰੁਪਏ, ਉਸ ਤੇ ਡਿਸਕਾਊਂਟ ਦਿੱਤਾ 20%। ਤਾਂ ਬੰਦਾ ਤਾਂ ਖੁਸ਼ ਹੋ ਗਿਆ, ਯਾਰ ਸਸਤਾ ਮਿਲ ਰਿਹਾ, ਆਰਡਰ ਕਰਤਾ। ਉਹ ਜਦ ਬੈਗ ਆਇਆ, ਉਹਦੇ ਵਿੱਚ MRP ਸੀਗੀ 32,000 ਪਹਿਲਾਂ ਹੀ, ਤਾਂ 36,000 'ਚ ਤੁਸੀਂ ਕੀ ਡਿਸਕਾਊਂਟ ਦਿੱਤਾ?
ਪਹਿਲਾਂ ਹੀ।
ਤੁਸੀਂ ਫੇਰ ਵੀ ਜ਼ਿਆਦਾ ਲੈ ਗਏ। ਤੇ MRP ਤੋਂ ਜ਼ਿਆਦਾ ਵੇਚਣਾ ਤਾਂ ਬਹੁਤ ਵੱਡਾ ਕਾਨੂੰਨੀ ਜੁਰਮ ਹੈਗਾ, ਤੇ ਇਹੋ ਜਿਹੀ ਕੰਪਨੀਆਂ ਕਰਦੀ ਨੇ। ਹੁਣ ਬਾਈ ਚਾਂਸ ਉਸ ਤੇ ਟੈਗ ਲੱਗਿਆ ਸੀ, ਇਸ ਦੇ ਬੰਦੇ ਨੂੰ ਪਤਾ ਲੱਗਿਆ, ਕੱਲ ਨੂੰ ਟੈਗ ਨਾ ਹੋਏ ਤਾਂ ਤੁਸੀਂ ਤਾਂ ਰਹਿ ਗਏ।
ਇਹ ਚੀਜ਼ ਜੇ ਦੇਖਿਆ ਜਾਵੇ ਇਹਨੂੰ ਵੀ ਤੁਸੀਂ ਡਾਰਕ ਪੈਟਰਨ 'ਚ ਹੀ ਗਿਣੋਗੇ? ਕਿਉਂਕਿ ਇਹ ਆਮ ਤੌਰ ਤੇ ਅਸੀਂ ਦੇਖਦੇ ਹਾਂ ਆਫਰਾਂ ਬਹੁਤ ਹੁੰਦੀਆਂ ਨੇ, ਦਿਖਾਉਂਦੇ ਨੇ ਜੀ ਆਹ ਦਿਨਾਂ ਲਈ ਆਫਰ ਹੈ, ਉਦੋਂ ਪਹਿਲਾਂ ਵੀ ਉਹੀ ਰੇਟ ਹੁੰਦਾ, ਹੋ ਸਕਦਾ ਉਦੋਂ ਬਾਅਦ ਦੇ ਵਿੱਚ ਉਦੋਂ ਘਟ ਕੇ ਆ ਜੇ। ਯਾਨੀ ਕਿ ਇਹ ਇੱਕ ਐਡਵਰਟਾਈਜ਼ਮੈਂਟ ਦਾ ਹੀ ਇੱਕ ਮੱਕੜ ਜਾਲ ਹੈ ਜਿਹਦੇ ਨਾਲ ਤੁਹਾਡੇ ਦਿਮਾਗ ਨੂੰ ਹੈ ਜਿਹੜਾ ਕਿ ਕਿਤੇ ਨਾ ਕਿਤੇ ਹਿਪਨੋਟਾਈਜ਼ ਕਰਿਆ ਜਾਂਦਾ।
ਇਹ ਵੀ ਡਾਰਕ ਪੈਟਰਨ ਚ ਮੈਂਸ਼ਨ ਹੈਗਾ। ਮਿਨਿਸਟਰੀ ਆਫ ਕੰਜ਼ਿਊਮਰ ਅਫੇਅਰਸ ਨੇ, ਸੈਂਟਰਲ ਕੰਜ਼ਿਊਮਰ ਪ੍ਰੋਟੈਕਸ਼ਨ ਅਥਾਰਟੀ ਨੇ ਜਿਹੜੀ ਨੋਟੀਫਿਕੇਸ਼ਨ ਕੱਢੀ ਹੈ, ਉਹਦੇ ਵਿੱਚ 10 ਐਗਜ਼ਾਮਪਲ ਦਿੱਤੇ ਡਾਰਕ ਪੈਟਰਨ ਦੇ। ਜਿਹੜਾ ਤੁਸੀਂ ਐਗਜ਼ਾਮਪਲ ਦੱਸ ਰਹੇ ਹੋ ਆਫਰ ਦਾ, ਇਹਨੂੰ ਕਹਿੰਦੇ ਫੋਰਸਡ ਸੈਲਿੰਗ। ਉਹ 2 ਦਿਨ ਲਈ ਸੇਲ, ਛੇਤੀ ਕਰੋ ਜੀ, ਛੇਤੀ ਕਰੋ, ਫਲਿੱਪਕਾਰਟ ਨੇ ਉਹ billion dollar sale, billion dollar, ਤਾਂ ਬੰਦਾ ਵੀ, ਕਿਉਂਕਿ ਬਈ ਲੋਕੀ ਸਾਰੇ ਪੂਰੇ ਇੰਡੀਆ ਤੋਂ ਆਰਡਰ, ਪੂਰੇ ਵਰਲਡ ਤੋਂ ਆਰਡਰ ਕਰ ਰਹੇ ਨੇ, तो 26 pieces sold in the last 1 minute, 50 minutes, तो ये लिखना अनफेयर डिक्लेयर कर दिया गवर्नमेंट ने। ये धोखा देने ਦੀ ਤਰੀਕੇ ਹੈ ਲੋਕਾਂ ਨੂੰ, ਅਰਜੈਂਸੀ, ਫਾਲਸ ਅਰਜੈਂਸੀ ਕਿ ਬਈ ਖਤਮ ਹੋ ਜਾਏਗਾ ਸਟਾਕ, ਆਰਡਰ ਕਰ ਦਿਓ ਜਲਦੀ ਜਲਦੀ, ਤੇ ਇਹਦੇ ਵਿੱਚ ਤੁਸੀਂ ਕਰ ਦਿੰਦੇ ਹੋ, ਤੁਹਾਨੂੰ ਚਾਹੀਦੀ ਚੀਜ਼। ਫਾਲਸ ਅਰਜੈਂਸੀ, ਫੋਰਸਡ ਸੈਲਿੰਗ, ਇਹ ਸਭ ਡਾਰਕ ਪੈਟਰਨ ਚ ਆਉਂਦਾ ਹੈ। ਤੇ ਕਈ ਵਾਰੀ ਕੀ ਹੁੰਦਾ, ਤੁਸੀਂ ਇੱਕ ਪ੍ਰੋਡਕਟ ਖਰੀਦ ਰਹੇ ਹੋ, ਉਹ ਤੁਸੀਂ ਆਰਡਰ ਕਰਤਾ, ਨਾਲ ਆ ਜਾਂਦਾ ਜੀ ਇਹ ਵੀ ਲੈਣਾ ਪੈਣਾ ਇਹਦੇ ਨਾਲ, 10 ਰੁਪਏ ਦਾ ਹੀ ਹੋਏ ਚਾਹੇ।
ਉਹ ਵੀ ਗਲਤ ਹੈ, ਉਹ ਵੀ ਡਾਰਕ ਪੈਟਰਨ ਹੈ। ਬਈ ਕਿਉਂ? ਮੈਨੂੰ ਚਾਹੀਦਾ ਹੀ ਨਹੀਂ, ਤੁਸੀਂ ਸਿਰਫ ਉਹ ਦਿਓ ਨਾ। ਹੁਣ ਤੁਸੀਂ ਬੁੱਕ ਮਾਈ ਸ਼ੋ ਤੇ ਟਿਕਟ ਬੁੱਕ ਕਰਦੇ ਹੋ, ਉਹ ਕਹਿੰਦੇ 2 ਰੁਪਏ ਦੀ ਸਮਾਈਲ ਦੀ ਡੋਨੇਸ਼ਨ ਕਰ ਦਿਓ। ਚਲੋ ਕਰਤੀ, ਚਲੋ ਕਰਤੀ।
ਬਹੁਤ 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 ਕੰਪਨੀਆਂ ਮੰਗਦੀਆਂ ਨੇ।
2 ਰੁਪਏ ਰੋਜ਼ ਦੇ ਲੱਖ ਟਿਕਟਾਂ ਬੁੱਕ ਹੁੰਦੀ ਹੈ, 2 ਲੱਖ ਹੋ ਗਏ ਇਕੱਠੇ ਇੱਕ ਦਿਨ ਦੇ, ਸਾਲ ਦੇ ਕਿੰਨੇ ਹੋ ਗਏ? ਕੀ ਉਹਨਾਂ ਨੇ ਉਹ ਪੈਸੇ ਡੋਨੇਟ ਕੀਤੇ ਹੈ?
ਕਿਹਨੂੰ ਪਤਾ ਹੈਗਾ ਕਿੱਥੇ ਨਾ।
ਕਿਹਨੂੰ ਪਤਾ? ਨਹੀਂ ਕੀਤੇ। ਤੁਸੀਂ ਪੁੱਛ ਕੇ ਦੇਖ ਲਓ, ਸਰਚ ਕਰਕੇ ਦੇਖ ਲਓ, ਨਹੀਂ ਕੀਤੇ।
ਤੇ ਫਿਰ ਯਾਨੀ ਕਿ ਉਹ ਵੀ ਪੈਸੇ ਕਮਾਉਂਦਾ ਸਰ,
ਕੌਣ ਚੈੱਕ ਕਰੇਗਾ ਸਰ? ਕੌਣ ਚੈੱਕ ਕਰੂਗਾ?
ਆਡਿਟ ਕਰਨਾ।
ਆਪਾਂ ਨੂੰ ਤਾਂ ਲੱਗਦਾ 2 ਰੁਪਏ, ਲੇਕਿਨ ਕੰਪਨੀਆਂ ਨੂੰ ਕਿੰਨਾ ਮੁਨਾਫਾ ਹੋ ਗਿਆ ਜੀ। ਆਨਲਾਈਨ 'ਚ ਤੁਸੀਂ ਹਿੱਟਸ ਕਿੰਨੇ ਪੈਂਦੇ, ਤੁਹਾਨੂੰ ਪਤਾ ਹੀ ਨਹੀਂ।
ਫਿਰ ਇਹਦੇ 'ਚ ਜੀ ਵਿਸ਼ਵਾਸ ਜਿਵੇਂ ਲੋਕਾਂ ਦਾ ਇਸ ਕਰਕੇ ਆਇਆ ਸੀ ਆਨਲਾਈਨ ਕਰਨੀ, ਕਿਉਂਕਿ ਉਰੋਂ ਜਦੋਂ ਆਪਾਂ 10 ਦੁਕਾਨਾਂ ਤੇ ਸਪੋਜ਼ ਕਰੋ ਪਰਚੂਨ ਦੀ ਤੇ ਬਾਗੇ, ਆਪਾਂ ਨਮਕ ਲੈਣ ਬਾਗੇ, ਦਸੇ ਦੁਕਾਨਾਂ ਦਾ ਰੇਟ, ਕਿਉਂਕਿ ਉਹਨਾਂ ਨੇ ਵੀ ਥੋੜ੍ਹਾ ਜਿਹਾ ਲਾਲਚ ਕਰਿਆ, ਰੇਟ ਵੱਖਰਾ ਸੀ, ਅਗਲਾ ਕਹਿੰਦਾ ਯਾਰ ਇਹਨਾਂ ਨੂੰ ਛੱਡੋ ਪਰੇ, ਅਸੀਂ ਆਨਲਾਈਨ ਮੰਗਾ ਲਈਏ। ਪਰ ਹੁਣ ਤਾਂ ਇੱਥੇ ਉਦੋਂ ਵੀ ਜ਼ਿਆਦਾ ਵੱਧ ਗਿਆ।
ਬਿਲਕੁਲ ਸਹੀ ਕਹਿ ਰਹੇ ਹੋ। ਇਹ ਚੀਜ਼ ਜਦ ਆਨਲਾਈਨ ਸ਼ਾਪਿੰਗ ਸ਼ੁਰੂ ਹੋਈ ਸੀ ਜਦ ਸੀਗੀ, ਸਹੀ ਗੱਲ ਹੈ, ਲੇਕਿਨ ਧੀਰੇ ਧੀਰੇ ਜਦ ਚਲਨ ਵੱਧ ਗਿਆ ਤਾਂ ਆਨਲਾਈਨ ਕੰਪਨੀਆਂ ਆਪਣੀ ਧੋਖੇ 'ਚ ਆ ਗਈ। ਉਹ ਹੁਣ ਤੁਸੀਂ ਕੋਈ ਵੀ ਚੀਜ਼ ਜਿਹੜੀ ਐਕਸਪਾਇਰੀ ਵਾਲੀ ਹੁੰਦੀ ਹੈ, ਖਾਣ ਦੀ, ਪੀਣ ਦੀ, ਦਵਾਈਆਂ, ਤੁਸੀਂ ਆਨਲਾਈਨ ਆਰਡਰ ਕਰੋ ਤੇ ਦੁਕਾਨ ਤੇ ਜਾਓ, ਦੁਕਾਨ ਤੇ ਤੁਹਾਨੂੰ ਮਤਲਬ ਐਕਸਪਾਇਰੀ ਪੀਰੀਅਡ ਦੇ ਕੋਲ ਦੀ ਚੀਜ਼ ਨਹੀਂ ਮਿਲੇਗੀ, ਕਮ ਸੇ ਕਮ 1 ਸਾਲ ਦਾ ਪੀਰੀਅਡ ਹੋਏਗਾ।
ਜੀ।
ਤੁਸੀਂ ਆਨਲਾਈਨ ਮੰਗਾਓ, ਇੱਕ ਮਹੀਨੇ 'ਚ ਐਕਸਪਾਇਰੀ ਆ ਜਾਏਗੀ। ਜਿੱਦਾਂ ਬਣੀ ਹੋਈ 2021 ਦੀ ਹੈ, ਐਕਸਪਾਇਰੀ ਉਹਦੀ 2024 ਮਾਰਚ ਹੈਗੀ, ਉਹ ਆ ਜਾਏਗੀ ਤੁਹਾਨੂੰ। ਮਾਰਚ ਤਾਂ ਐਕਸਪਾਇਰ ਹੋਇਆ ਨਹੀਂ ਜੀ, ਵੈਲਿਡ ਹੈ, ਲੇਕਿਨ ਪੁਰਾਣੀ ਤਾਂ ਹੋ ਗਈ। ਤੁਸੀਂ ਅਗਰ ਫਿਜ਼ੀਕਲੀ ਖਰੀਦਦੇ ਤਾਂ ਦੇਖ ਕੇ ਖਰੀਦਦੇ, ਇੱਥੇ ਤੁਹਾਨੂੰ ਪਤਾ ਹੀ ਨਹੀਂ ਕਿਹੜੀ ਆ ਜਾਊਗੀ।
ਹਾਂ,
ਤੋ ਇਹ ਵੀ ਕਰਦੇ ਨੇ ਕਿਹੜਾ, ਕਿਉਂਕਿ ਸਟਾਕ ਜਿਹੜਾ ਪੁਰਾਣਾ ਹੋ ਜਾਂਦਾ ਹੈ, ਉਹ ਦੁਕਾਨਦਾਰ ਕੰਪਨੀ ਨੂੰ ਵਾਪਸ ਕਰ ਦਿੰਦਾ ਕਿ ਮੇਰਾ ਵੀ ਕੀ ਨਹੀਂ, ਕੰਪਨੀ ਵਾਪਸ ਲੈ ਲੈਂਦੀ ਹੈ।
ਪਰ ਇਹਦੇ 'ਚ ਚੰਦਗੁੜੀਆ ਜੀ ਦੇਖੀਏ, ਤੁਹਾਡੇ ਨਾਲ ਹੀ ਜਿਵੇਂ ਦੋ ਤਿੰਨ ਵਾਰੀ ਪਹਿਲਾਂ ਦਫਾ ਗੱਲ ਹੋਈ ਹੈ, ਆਫਰਾਂ ਨੇ ਤਾਂ ਮੈਨੂੰ ਲੱਗਦਾ ਵੀ ਲੋਕਾਂ ਦਾ ਨੁਕਸਾਨ ਹੀ ਕਰਿਆ, ਫਾਇਦਾ ਤਾਂ ਕੀ ਕਰਿਆ?
ਬਿਲਕੁਲ ਬਿਲਕੁਲ, ਇਹ ਆਫਰ ਦਾ ਫਾਇਦਾ ਕੰਪਨੀਆਂ ਨੂੰ ਹੈ, ਇਹ ਆਫਰ ਕਸਟਮਰ ਵੱਲੋਂ ਜਾ ਰਹੀ ਹੈ, ਨਾ ਕਿ ਉਧਰੋਂ ਆ ਰਹੀ ਹੈ। ਇਹ ਗੱਲ ਹੋ ਰਹੀ ਹੈ ਤਾਂ ਲੋਕਾਂ ਨੂੰ ਅਵੇਅਰ ਹੋਣਾ ਪੈਣਾ। ਹਰੇਕ ਤੁਸੀਂ ਕੋਈ ਵੀ ਪ੍ਰੋਡਕਟ ਆਰਡਰ ਕਰੋ, ਕੁਛ ਨਾ ਕੁਛ ਗੜਬੜ ਹੁੰਦੀ ਹੁੰਦੀ ਹੈ, ਚਾਹੇ 10% ਨਾਲ ਹੋਏ। ਕਈਆਂ ਨਾਲ ਨਹੀਂ ਹੁੰਦੀ। ਕਈਆਂ ਨਾਲ ਨਹੀਂ ਹੋਣ ਦਾ ਮਤਲਬ ਹੈ ਕਿ ਉਹਨੂੰ ਅਵੇਅਰਨੈਸ ਨਹੀਂ ਹੈ, ਲੇਕਿਨ ਅਗਰ ਖੋਜਣ ਬੈਠੇਗਾ ਤਾਂ ਬਹੁਤ ਕੁਝ ਹੈ।
ਹਾਂ,
ਹੁਣ ਜਿਹੜੀ ਕਨਵੀਨੀਅੰਸ ਫੀ ਲੈਂਦੇ ਨੇ ਇੱਕ ਮਿੰਟ ਲਈ ਆਨਲਾਈਨ ਸ਼ਾਪਿੰਗ ਦੀ, ਇਹ ਵੀ ਇਲੀਗਲ ਹੈਗੀ। ਪ੍ਰੋਡਕਟ ਹੈਗਾ 40 ਰੁਪਏ ਦਾ, ਤੁਸੀਂ ਉਹਦੇ ਕਨਵੀਨੀਅੰਸ ਫੀ 10 ਰੁਪਏ ਪਾਤੀ, ਤਾਂ ਇਹਦਾ ਕੀ ਹੈ? It is charging more than MRP। ਮੈਨੂੰ ਤਾਂ ਪ੍ਰੋਡਕਟ ਹੀ ਆ ਰਿਹਾ ਹੈ। ਮੈਂ ਦੁਕਾਨ 'ਚ ਜਾਂਦਾ ਹਾਂ, ਦੁਕਾਨ ਵੀ ਕਹੇ ਜੀ ਮੇਰਾ ਕਿਰਾਇਆ ਦਿਓ। ਆਨਲਾਈਨ ਸ਼ਾਪਿੰਗ ਨੂੰ ਤਾਂ ਕੋਈ ਖਰਚਾ ਹੀ ਨਹੀਂ, ਕਿਰਾਇਆ ਵੀ ਨਹੀਂ, ਤਾਂ ਕਾਹਦੀ ਕਨਵੀਨੀਅੰਸ ਫੀ?
ਬਿਲਕੁਲ ਸਹੀ।
ਬਈ ਮੈਂ ਦੁਕਾਨ 'ਚ ਜਾ ਕੇ ਲਿਆ ਤਾਂ ਮੈਨੂੰ 40 ਦੀ ਮਿਲ ਜਾਏਗੀ ਚੀਜ਼, ਇੱਥੇ ਤੁਸੀਂ 40 ਪਲੱਸ 5 ਰੁਪਏ ਕਨਵੀਨੀਅੰਸ ਫੀ, ਕਾਹਦੀ ਕਨਵੀਨੀਅੰਸ?
ਇਹ ਤਾਂ ਇਹ ਜੇ ਦੇਖਿਆ ਜਾਵੇ, ਕਹਿਣ ਦਾ ਭਾਵ ਕਿ ਜੇ ਚਲੋ ਉਹ ਐਕਚੁਅਲ ਰੇਟ ਦਿਖਾ ਵੀ ਦਿੰਦੇ ਨੇ, ਉਦੋਂ ਬਾਅਦ ਚ ਜਿਹੜੇ ਨੀਚੇ ਰੇਟ ਲਾਉਂਦੇ ਨੇ ਉਹ ਪਤਾ ਹੀ ਨਹੀਂ ਕੀ ਕੁਛ ਲੈ ਰਹੇ ਨੇ।
ਬਾਅਦ ਵੀ ਆ ਗਏ। ਬਿਲਕੁਲ ਬਿਲਕੁਲ, ਸਭ ਗਲਤ ਹੈ, ਕਿਉਂਕਿ ਦੇਖੋ, ਅਲਟੀਮੇਟਲੀ ਤਾਂ ਚੀਜ਼ ਤਾਂ ਮਾਰਕੀਟ ਤੋਂ ਹੀ ਉੱਠਣੀ ਹੈ ਨਾ। ਆਨਲਾਈਨ ਵੀ ਜਿਹੜੀ ਵੇਚ ਰਹੇ ਹੈ, ਵਹੀ ਸੇਮ ਚੀਜ਼ ਵੇਚ ਰਹੇ ਹੈ। ਹੁਣ ਉਹਨਾਂ ਨੂੰ ਮੁਨਾਫਾ ਕਿੱਦਾਂ ਹੋਏਗਾ? ਅਗਰ ਉਹ ਜੈਨੂਅਨ ਸੇਲ ਕਰੇ ਤਾਂ ਮੁਨਾਫਾ ਨਹੀਂ ਹੋਣਾ। तो ਇਸ ਲਈ ਉਹ ਟਰਮਸ ਐਂਡ ਕੰਡੀਸ਼ਨ ਇੰਨੇ ਵਾਧੂ ਹੁੰਦੇ ਨੇ। ਤੁਸੀਂ ਉਹਦੇ ਵਿੱਚ ਲਿਖਿਆ ਹੁੰਦਾ ਹੈ, "I accept the terms and condition", ਤੁਸੀਂ ਟਿਕ ਕਰਨਾ ਹੈ। ਤੁਸੀਂ ਨਹੀਂ ਟਿਕ ਕਰੋਗੇ ਤਾਂ ਸੇਲ ਹੀ ਨਹੀਂ ਹੋਣੀ। ਹੁਣ ਟਰਮਸ ਐਂਡ ਕੰਡੀਸ਼ਨ ਤੁਸੀਂ ਕਦੇ ਖੋਲ ਕੇ ਦੇਖੇ ਹੈ?
ਇੰਨਾ ਲੰਬਾ ਪੜ੍ਹਦੇ ਨਹੀਂ ਕੋਈ।
ਪੜ੍ਹਦਾ ਹੀ ਨਹੀਂ ਕੋਈ।
ਤਾਂ ਉਹੀ ਚੱਕਰ ਹੈ, ਉਸਦੀ ਚੀਜ਼ ਦਾ ਫਾਇਦਾ ਉਠਾਉਂਦੇ ਨੇ।
ਤੇ ਤੁਹਾਡੇ ਜਿਵੇਂ ਤੁਸੀਂ ਹਰ ਵਾਰੀ ਕਹਿੰਦੇ ਹੁੰਦੇ ਹੋ ਵੀ ਕੋਈ ਵੀ ਚੀਜ਼ ਖਟਕੇ ਤੁਸੀਂ ਕੋਰਟ ਜ਼ਰੂਰ ਪਹੁੰਚੋ, ਕੋਰਟਾਂ ਨੇ ਵੀ ਕਹਿਣ ਦਾ ਮਤਲਬ ਇਹ ਹੈ ਵੀ ਉਹਨਾਂ ਨੇ ਲੋਕ ਪੱਖੀ ਗੱਲ ਹੀ ਕਰਨੀ ਹੈ, ਵੀ ਜੇਕਰ ਗਲਤ ਹੈ ਤਾਂ ਉਹ ਜ਼ਰੂਰ ਰਿਲੀਫ ਦੇਣਗੇ।
ਹਾਂ, ਤੁਹਾਡੇ ਸਾਹਮਣੇ ਹੈ, ਮੈਂ ਮੋਬਾਈਲ ਨੰਬਰ ਦਾ ਕੇਸ ਕੀਤਾ ਸੀ ਕਿ ਮੋਬਾਈਲ ਨੰਬਰ ਨਹੀਂ ਲੈ ਸਕਦਾ ਕੋਈ, ਉਹ ਕੋਰਟ ਨੇ ਹੋਲਡ ਕੀਤਾ, ਜੁਰਮਾਨਾ ਲਾਇਆ, ਲੇਕਿਨ ਫਿਰ ਵੀ ਬਾਕੀ ਦੁਕਾਨਾਂ ਲਈ ਜਾ ਰਹੀ ਨੇ, ਇਹਨਾਂ ਨੂੰ ਫਰਕ ਹੀ ਨਹੀਂ ਪੈਂਦਾ, ਕਿਉਂਕਿ ਕੰਜ਼ਿਊਮਰ ਕੋਰਟ ਦੇਖੋ ਜਨਰਲ ਆਰਡਰ ਨਹੀਂ ਪਾਸ ਕਰ ਸਕਦੀ, ਮੁੱਦੇ 'ਚ ਕਰ ਸਕਦੀ ਹੈ। ਹਾਈ ਕੋਰਟ ਨਹੀਂ ਹੈਗੀ ਕਿ ਵੀ ਸਭ ਨੂੰ ਲਾਗੂ ਹੋਏ। ਤਾਂ ਹੁਣ ਹਰੇਕ ਦੁਕਾਨ ਦੇ ਅਗੇਂਸਟ ਤੁਹਾਨੂੰ ਕੇਸ ਪਾਉਣਾ ਪੈਣਾ, ਤੇ ਲੋਕੀ ਜਦ ਆਣਗੇ ਜਦ ਹੀ ਹੋਣਗਾ ਇਹ।
ਬਿਲਕੁਲ, ਜੇ ਚੀਜ਼ਾਂ ਦੀ ਸ਼ੁਰੂਆਤ ਉਹਦੀ ਹੁੰਦੀ ਹੈ ਜਿਹੜੇ ਤੁਸੀਂ ਸੋਚਦੇ ਹੁੰਦੇ ਹੋ ਵੀ ਫੋਨ ਕਿੱਥੋਂ ਆ ਗਿਆ, ਤਾਂ ਉਹ ਜਿਵੇਂ ਵਕੀਲ ਸਾਹਿਬ ਨੇ ਇਸ ਚੀਜ਼ ਨੂੰ ਲੈ ਕੇ ਮੁੱਦਾ ਚੱਕਿਆ ਸੀ, ਤਾਂ ਹਾਲਾਂਕਿ ਇੱਕ ਨੂੰ ਤਾਂ ਹੋ ਗਿਆ ਪਰ ਬਾਕੀ ਕਿੱਥੇ ਜਾਣਗੇ? ਪਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਜਿਹੜੀਆਂ ਆਫਰਾਂ ਆਉਂਦੀਆਂ ਨੇ ਉਹ ਤੁਸੀਂ ਬੜੀ ਬਰੀਕੀ ਨਾਲ ਦੇਖਿਆ ਕਰੋ, ਕਿਉਂਕਿ ਜਿਵੇਂ ਵਕੀਲ ਸਾਹਿਬ ਨੇ ਦੱਸਿਆ, ਕਹਿੰਦੇ ਆਫਰਾਂ ਤੁਹਾਡੇ ਲਈ ਨਹੀਂ, ਕੰਪਨੀਆਂ ਨੇ ਆਪਦੇ ਮੁਨਾਫੇ ਦੇ ਲਈ ਇੱਕ ਢੰਗ ਤਰੀਕਾ ਖੋਲ੍ਹਿਆ ਹੋਇਆ, ਕਾਊਂਟਡਾਊਨ ਲਾ ਕੇ ਜਾਂ ਫਿਰ ਤੁਹਾਨੂੰ ਸਮਾਨ ਸਸਤਾ ਕਹਿ ਕੇ ਵੇਚਣਾ, ਭਾਵੇਂ ਉਨੇ ਦਾ ਹੀ ਹੋਵੇ, ਪਰ ਜਿਹੜੀਆਂ ਹੋਰ ਨਾਲ ਪੈਸੇ ਚਿਪਕਦੇ ਨੇ, ਉਹ ਕਹਿੰਦੇ ਉਹਦਾ ਕੋਈ ਹਿਸਾਬ ਹੀ ਨਹੀਂ ਹੈਗਾ। ਇੱਥੇ ਤਾਂ ਲੱਖਾਂ ਰੁਪਏ ਦਾ ਜੁਰਮਾਨਾ ਹੁਣ Amazon ਨੂੰ ਲੱਗਿਆ। ਸੀਨੀਅਰ ਵੀਡੀਓ ਜਰਨਲਿਸਟ ਬੰਦੇ ਦੇ ਨਾਲ ਸਮਿਤ ਸਿੰਘ, Rozana Spokesman TV, Chandigarh.